ਬਾਹਰ ਸੀਗਾ, ਮੈਨੂੰ ਈਮੇਲ ਆਈ ਵੀ ਮੈਨੂੰ ਐਜ਼ ALM select ਕਰਿਆ ਸਰ, ਤੇ ਮੈਂ ਕੱਲ੍ਹ ਹੀ ਆਇਆ, ਹਲੇ ਘਰ ਗਿਆ ਨਹੀਂ ਸਰ, ਸਿੱਧਾ ਇੱਥੇ ਹੀ ਆਇਆ ਸਰ। ਕੰਮ ਦੇ ਬੇਸ 'ਤੇ ਗਿਆ ਸੀ ਸਰ, ਕੰਮ ਨਹੀਂ ਸੀਗਾ ਕੋਈ ਨਾਲ ਨਾਲ, ਪਰ ਪ੍ਰੈਪਰੇਸ਼ਨ ਸੀਗੀ ਐਗਜ਼ਾਮ ਦੀ ਵੀ ਨਾਲ ਨਾਲ ਕਰ ਰਿਹਾ ਸੀ ਸਰ। ਇਸ ਤੋਂ ਪਹਿਲਾਂ ਵੀ ਮੇਰੇ ਸੀਨੀਅਰ ਸੀਗੇ ਸਾਰੇ, ਉਹ ਐਜ਼ ALM select ਨੇ ਸਰ, ਉਹ ਜੌਬ ਕਰ ਰਹੇ ਨੇ। ਬਸ ਉਹਨਾਂ ਨੂੰ ਦੇਖ ਕੇ ਮੈਨੂੰ ਇੱਕ ਉਮੀਦ ਸੀਗੀ ਵੀ ਮੈਂ ਵੀ ਹੋ ਜਾਊਂਗਾ, ਨਾਲ ਨਾਲ ਉਹ ਵੀ ਤਿਆਰੀ ਰੱਖੀ ਸਰ। ਕਹਿ ਸਕਦੇ ਹਾਂ ਵੀ ਲੇਬਰ ਐਜ਼ ਕੰਮ ਹੀ ਕਰਨਾ ਪੈਂਦਾ ਜੀ ਬਾਹਰ ਜਾ ਕੇ, ਤਾਂ ਫਿਰ ਇੱਕ ਪਰਿਵਾਰ ਤੋਂ ਦੂਰ ਰਹਿੰਦਾ ਜੀ ਬੰਦਾ, ਠੀਕ ਹੈ। ਜੋ ਇੱਥੇ ਅਸੀਂ ਆਪਾਂ ਦੇਖਿਆ ਹੁੰਦਾ, ਉਹ ਚੀਜ਼ ਉੱਥੇ ਬਿਲਕੁਲ ਵੀ ਨਹੀਂ ਹੁੰਦੀ।
ਪੰਜਾਬ 'ਚ ਜੇਕਰ ਇਸ ਤਰ੍ਹਾਂ ਨੌਕਰੀਆਂ ਮਿਲਣਗੀਆਂ, ਪੰਜਾਬ ਦੀ ਜਿਹੜੀ ਨੌਜਵਾਨੀ ਬਾਹਰ ਜਾ ਰਹੀ ਹੈ ਉਹ ਬਾਹਰ ਜਾਣ ਤੋਂ ਰੁਕੂਗੀ?
ਹਾਂਜੀ ਹਾਂ, ਬਿਲਕੁਲ ਰੁਕੂਗੀ ਜੀ, ਮੈਂ ਆਇਆ, ਹਾਂ ਬਿਲਕੁਲ ਰੁਕੂਗੀ ਜੀ। ਹੁਣ ਬਸ ਇੱਦਾਂ ਸੀਗਾ ਵੀ ਪਰ ਘਰ ਨਹੀਂ ਗਿਆ ਸੀ, ਵੀ ਲੈਟਰ ਲੈ ਕੇ ਹੀ ਆਉਂਗਾ ਘਰੇ। ਹਾਂਜੀ ਹਾਂ,
ਘਰਦਿਆਂ ਦੇ ਉਦੋਂ ਕਿੰਨੀ ਖੁਸ਼ੀ ਸੀ ਕਿ ਫੋਨ ਤੇ ਗੱਲ ਕਰਦੇ?
ਹਾਂਜੀ ਹਾਂ, ਬਹੁਤ ਖੁਸ਼ੀ ਜੀ, ਹੁਣ ਜਾ ਕੇ ਇਸ ਤੋਂ ਵੱਧ ਹੋਣੀ ਹੈ ਜੀ।
ਅੱਜ PSPCL ਵਿਭਾਗ ਦੇ ਵਿੱਚ ਤਕਰੀਬਨ 1300 ਦੇ ਵੱਧ ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ ਪੰਜਾਬ ਦੇ ਨੌਜਵਾਨਾਂ ਨੂੰ, ਤੇ ਉਹਨਾਂ ਵਿੱਚੋਂ ਇੱਕ ਅਜਿਹਾ ਨੌਜਵਾਨ ਜਿਹੜਾ Italy ਤੋਂ ਸਿੱਧਾ ਨੌਕਰੀ ਲੈਣ ਆਇਆ, ਹਜੇ ਆਪਣੇ ਘਰ ਦੇ ਵਿੱਚ ਨਹੀਂ ਗਿਆ। ਰਾਹੁਲ ਸ਼ਰਮਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਬਾਈ ਮੁਬਾਰਕਬਾਦ ਹੈ, ਤੇ ਇੱਕ ਸ਼ੌਕਿੰਗ ਵੀ ਹੈ, ਹੈਰਾਨ ਕਰ ਦੇਣ ਵਾਲੀ ਵੀ ਗੱਲ ਹੈ ਕਿ ਬੰਦਾ ਬਾਹਰੋਂ ਜੌਬ ਲੈਣ ਆ ਰਿਹਾ ਸਰਕਾਰੀ।
ਹਾਂਜੀ ਹਾਂ, thank you ਜੀ। ਹਾਂਜੀ ਹਾਂ, ਸਹੀ ਗੱਲ ਹੈ ਜੀ। ਮੈਂ ਬਾਹਰ ਸੀਗਾ, ਮੈਨੂੰ ਈਮੇਲ ਆਈ ਵੀ ਮੈਨੂੰ ਐਜ਼ ALM select ਕਰਿਆ ਸਰ, ਤੇ ਮੈਂ ਕੱਲ੍ਹ ਹੀ ਆਇਆ, ਹਲੇ ਘਰ ਗਿਆ ਨਹੀਂ ਸਰ, ਸਿੱਧਾ ਇੱਥੇ ਹੀ ਆਇਆ ਸਰ। ਕੱਲ੍ਹ ਦਿੱਲੀ ਤੋਂ ਚੰਡੀਗੜ੍ਹ ਰਿਹਾ ਸਰ, ਉਸ ਤੋਂ ਬਾਅਦ ਸਿੱਧਾ ਇੱਥੇ ਆਇਆ, ਹੁਣ ਇਸ ਤੋਂ ਬਾਅਦ ਘਰ ਜਾਊਂਗਾ।
ਤੇ Italy ਭਾਜੀ ਕਿਸ ਪਰਪਸ ਲਈ ਗਏ ਸੀ?
ਕੰਮ ਦੇ ਬੇਸ 'ਤੇ ਗਿਆ ਸੀ ਸਰ, ਕੰਮ ਨਹੀਂ ਸੀਗਾ ਕੋਈ ਨਾਲ ਨਾਲ, ਪਰ ਪ੍ਰੈਪਰੇਸ਼ਨ ਸੀਗੀ ਐਗਜ਼ਾਮ ਦੀ ਵੀ ਨਾਲ ਨਾਲ ਕਰ ਰਿਹਾ ਸੀ ਸਰ। ਇਸ ਤੋਂ ਪਹਿਲਾਂ ਵੀ ਮੇਰੇ ਸੀਨੀਅਰ ਸੀਗੇ ਸਾਰੇ, ਉਹ ਐਜ਼ ALM select ਨੇ ਸਰ, ਉਹ ਜੌਬ ਕਰ ਰਹੇ ਨੇ। ਬਸ ਉਹਨਾਂ ਨੂੰ ਦੇਖ ਕੇ ਮੈਨੂੰ ਇੱਕ ਉਮੀਦ ਸੀਗੀ ਵੀ ਮੈਂ ਵੀ ਹੋ ਜਾਊਂਗਾ, ਨਾਲ ਨਾਲ ਉਹ ਵੀ ਤਿਆਰੀ ਰੱਖੀ ਸਰ ਮੈਂ।
ਅੱਛਾ, ਜਦੋਂ ਬਾਹਰ ਜਾਣ ਦਾ ਪਲਾਨ ਕੀਤਾ ਉਦੋਂ ਉਮੀਦ ਖਤਮ ਹੋ ਗਈ ਸੀ, ਫਿਰ ਲੱਗਦਾ ਹੁਣ ਮਿਲੂਗੀ ਨਹੀਂ?
ਨਹੀਂ ਨਹੀਂ ਸਰ, ਇੱਕ ਉਮੀਦ ਸੀਗੀ, ਕਿਉਂਕਿ 15 ਦਸੰਬਰ 2023 ਤੋਂ ਇਹ ਸਿਲਸਿਲਾ ਸ਼ੁਰੂ ਸੀਗਾ ਸਰ। ਉਦੋਂ ਫਾਰਮ ਫਿਲ ਕਰਿਆ ਸੀ ਸਰ ਮੈਂ, ਉਸ ਤੋਂ ਬਾਅਦ ਲਾਈਨ ਵਾਈਜ਼ ਚੱਲਦਾ ਗਿਆ, ਪੇਪਰ ਹੋਇਆ, ਬਕਾਇਦਾ ਵੈਰੀਫਿਕੇਸ਼ਨ ਹੋਈ ਸਰ, ਮੈਂ ਕਰਾਂਦਾ ਗਿਆ, ਉਸ ਤੋਂ ਬਾਅਦ ਮੇਲ ਆਈ, ਫਿਰ ਉਦੋਂ ਮੈਂ ਬਾਹਰ ਸੀਗਾ ਸਰ।
ਅੱਛਾ, ਹੁਣ ਪਰਿਵਾਰਕ ਮੈਂਬਰਾਂ ਨੂੰ ਤੁਸੀਂ ਦੱਸ ਦਿੱਤਾ ਕਿ ਮੈਨੂੰ ਨੌਕਰੀ ਮਿਲ ਗਈ, ਜਾਂ ਪਹਿਲੇ ਦੱਸਤਾ ਸੀ ਜਾਂ ਸਰਪ੍ਰਾਈਜ਼ ਦੇਣਾ?
ਨਹੀਂ ਨਹੀਂ, ਮੈਂ ਦੱਸਤਾ ਸੀਗਾ ਜੀ। ਹੁਣ ਬਸ ਇੱਦਾਂ ਸੀਗਾ ਵੀ ਪਰ ਘਰ ਨਹੀਂ ਗਿਆ ਸੀ, ਵੀ ਲੈਟਰ ਲੈ ਕੇ ਹੀ ਆਉਂਗਾ ਘਰੇ। ਹਾਂਜੀ ਹਾਂ,
ਤੇ ਘਰਦਿਆਂ ਦੇ ਉਦੋਂ ਕਿੰਨੀ ਖੁਸ਼ੀ ਸੀ ਕਿ ਫੋਨ ਤੇ ਗੱਲ ਕਰਦੇ?
ਹਾਂਜੀ ਹਾਂ, ਬਹੁਤ ਖੁਸ਼ੀ ਜੀ, ਹੁਣ ਜਾ ਕੇ ਇਸ ਤੋਂ ਵੱਧ ਹੋਣੀ ਹੈ ਜੀ। ਹਾਂਜੀ ਹਾਂ,
ਤੁਹਾਨੂੰ ਭਾਜੀ ਕਿੰਨੀ ਕੁ ਖੁਸ਼ੀ ਆ? ਤੁਹਾਨੂੰ ਲੱਗਦਾ ਕਿ ਇੱਕ ਜਿਹੜੇ ਨੌਜਵਾਨ ਪੰਜਾਬ ਦੇ ਬਾਹਰ ਜਾ ਰਹੇ ਆ, ਡਿਗਰੀਆਂ ਕੀਤੀਆਂ, ਜਿਨ੍ਹਾਂ ਨੂੰ ਉੱਥੇ ਲੇਬਰ ਕਲਾਸ ਵਿੱਚ ਜਾ ਕੇ ਕੰਮ ਕਰਨਾ ਪੈਂਦਾ, ਉਸ ਚੀਜ਼ ਤੋਂ ਤੁਸੀਂ ਬਚ ਵੀ ਗਏ ਹੋ ਤੇ ਸਰਕਾਰ ਨੇ ਤੁਹਾਨੂੰ ਬਚਾ ਲਿਆ?
ਹਾਂਜੀ ਹਾਂ, ਬਿਲਕੁਲ ਸਹੀ ਗੱਲ ਹੈ ਜੀ। ਇੱਕ ਤਾਂ ਕਹਿ ਸਕਦੇ ਹਾਂ ਵੀ ਲੇਬਰ ਐਜ਼ ਕੰਮ ਹੀ ਕਰਨਾ ਪੈਂਦਾ ਜੀ ਬਾਹਰ ਜਾ ਕੇ, ਤਾਂ ਫਿਰ ਇੱਕ ਪਰਿਵਾਰ ਤੋਂ ਦੂਰ ਰਹਿੰਦਾ ਜੀ ਬੰਦਾ, ਠੀਕ ਹੈ। ਜੋ ਇੱਥੇ ਅਸੀਂ ਆਪਾਂ ਦੇਖਿਆ ਹੁੰਦਾ, ਉਹ ਚੀਜ਼ ਉੱਥੇ ਬਿਲਕੁਲ ਵੀ ਨਹੀਂ ਹੁੰਦੀ। ਤੋ ਉਸੇ ਲਈ ਮੈਂ ਸਰਕਾਰ ਦਾ, ਮਾਨ ਸਰਕਾਰ ਦਾ ਧੰਨਵਾਦ ਕਰਦਾ ਜੀ। ਮੈਂ ਐਜ਼ ALM appoint ਹੋਇਆ, ਮੈਨੂੰ ਨਿਯੁਕਤੀ ਪੱਤਰ CM ਸਾਹਿਬ ਤੋਂ ਮਿਲਿਆ ਜੀ। ਬਹੁਤ ਖੁਸ਼ੀ ਵਾਲੀ ਗੱਲ ਹੈ ਮੇਰੇ ਲਈ, ਮੇਰੇ ਪਰਿਵਾਰ ਲਈ।
ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਪੰਜਾਬ 'ਚ ਜੇਕਰ ਇਸ ਤਰ੍ਹਾਂ ਨੌਕਰੀਆਂ ਮਿਲਣਗੀਆਂ, ਪੰਜਾਬ ਦੀ ਜਿਹੜੀ ਨੌਜਵਾਨੀ ਬਾਹਰ ਜਾ ਰਹੀ ਹੈ ਉਹ ਬਾਹਰ ਜਾਣ ਤੋਂ ਰੁਕੂਗੀ?
ਹਾਂਜੀ ਹਾਂ, ਬਿਲਕੁਲ ਰੁਕੂਗੀ ਜੀ, ਮੈਂ ਆਇਆ, ਹਾਂ, ਬਿਲਕੁਲ ਰੁਕੂਗੀ ਜੀ।
ਧੰਨਵਾਦ ਕਰਦੇ ਹੋ ਸਰਕਾਰ ਦਾ?
ਹਾਂਜੀ, ਬਹੁਤ ਧੰਨਵਾਦ ਹੈ ਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਮੇਰੇ ਲਈ।
ਜੀ, ਬਹੁਤ ਬਹੁਤ ਧੰਨਵਾਦ ਬਾਈ। ਸਾਡੇ ਨਾਲ ਰਾਹੁਲ ਸ਼ਰਮਾ ਮੌਜੂਦ ਸਨ। ਤਾਂ Italy ਤੋਂ ਸਿੱਧਾ ਨੌਜਵਾਨ ਇੱਥੇ ਜੌਬ ਲਈ ਆਇਆ। ਹਾਲਾਂਕਿ ਜੌਬ ਲਈ ਟਰਾਈ ਕਰਦੇ ਕਰਦੇ ਬਾਹਰਲੇ ਦੇਸ਼ ਚਲਾ ਗਿਆ ਸੀ, ਪਰ ਸਿੱਧਾ ਇੱਥੇ ਨੌਕਰੀ ਲੈਣ ਦੇ ਲਈ Italy ਤੋਂ ਚੰਡੀਗੜ੍ਹ ਆਇਆ, ਹਜੇ ਘਰ ਵੀ ਆਪਣੇ ਨਹੀਂ ਗਿਆ। ਤਾਂ ਤੁਹਾਡੇ ਨਾਲ ਹੋਰ ਵੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਦੇਖਦੇ ਰਹੋ pro punjab TV.